ਫਗਵਾੜਾ ਵਿਖੇ ਦੇਰ ਰਾਤ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸੈਣੀ ਢਾਬਾ ਗੁਰੂ ਹਰਗੋਬਿੰਦ ਨਗਰ ਨਜ਼ਦੀਕ ਇੱਕ ਬੇਕਾਬੂ ਕਾਰ ਨੇ ਰੇਹੜੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਕਾਰ ਬਿਲਡਿੰਗ ਦੀ ਬੇਸਮੈਂਟ ਵਿੱਚ ਜਾ ਵੜੀ। ਇਸ ਹਾਦਸੇ ਦੌਰਾਨ ਜਿੱਥੇ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾਅ ਹੋ ਗਿਆ, ਉੱਥੇ ਹੀ ਕਾਰ ਅਤੇ ਰੇਹੜੀ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰੇਹੜੀ ਦੇ ਮਾਲਕ ਅਤੇ ਇੱਕ ਹੋਰ ਵਿਅਕਤੀ ਨੇ ਦੱਸਿਆ ਕਿ ਦੇਰ ਰਾਤ ਇੱਕ ਵਜੇ ਦੇ ਕਰੀਬ ਬੇਕਾਬੂ ਕਾਰ ਚਾਲਕ ਨੇ ਉਹਨਾਂ ਦੀ ਰੇਹੜੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਜਿੱਥੇ ਰੇਹੜੀ ਨੁਕਸਾਨੀ ਗਈ, ਉੱਥੇ ਹੀ ਕਾਰ ਬਿਲਡਿੰਗ ਦੀ ਬੇਸਮੈਂਟ ਵਿੱਚ ਵੜ ਗਈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਜ਼ਿਕਰਯੋਗ ਹੈ ਕਿ ਹਾਦਸੇ ਤੋਂ ਬਾਅਦ ਕਾਰ ਚਾਲਕ ਵੀ ਬਾਲ-ਬਾਲ ਬਚ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
मोनू।
ਹਾਂ, ਕੀ ਮਾਮਲਾ ਕੀ ਹੈ ਜਿਹੜਾ ਇੱਥੇ ਅੱਜ ਬਾਹਰ ਖੜੇ ਆ ਹਰਗੋਬਿੰਦ ਨਗਰ?
भाजी, मैं रेहड़ी इधर खड़ा किया था, गड्डी वाला ला के ठोक दिया है।
कितने बजे हुआ ये काम?
वो एक बजे हुआ है।
रात को?
रात को एक बजे।
कोई कैमरे में आए?
हाँ जी, हाँ जी, कैमरे।
तो गाड़ी कहाँ से कहाँ जा रही थी?
गाड़ी इधर से आ रहा था।
किधर से?
इधर से, ठेके के तरफ से।
तो जाना कहाँ था, पता?
पता नहीं, मैंने नहीं पता था।
जाना कहीं नहीं है।
हम्म नुकसान कितना हो गया आपका?
नुकसान तो मेरा बहुत हो गया।
क्या क्या था इसमें?
इसमें तो कुछ नहीं था, कल्ला रेहड़ी था।
हाँ।
रेहड़ी दे दे बस।
चालीस हजार का नुकसान हो गया। मुन्ना।
हाँ जी, ਕਿੱਥੇ ਰਹਿੰਦੇ?
ਇੱਥੇ ਰਹਿੰਦੇ ਜੀ, ਸਨੀ ਢਾਬੇ के पास ऊपर रहते हैं।
हाँ, क्या हुआ क्या है ये?
हमारा रेहड़ी खड़ा ਸੀਗਾ जी, रात को ਇੱਥੇ आया एक बंदा, कार लेके आया, रेहड़ी ਇੱਥੇ ਸੀਗਾ, रेहड़ी में ठोक दिया। रेहड़ी का नुकसान बहुत हो गया है जी।
हम्म
हाँ, इसका हमें जो हमारा कुलचे छोले लगता ਸੀਗਾ जी, अंडे का रेहड़ी ਸੀਗਾ।
किस चीज़ की रेहड़ी थी आपकी? हुआ किस कहाँ पे?
हुआ इस सनी ढाबे के बगल में।
हम्म कितने बजे हुआ?
हाँ जी। एक बजे रात को।
रात को? ब- सवारी ठीक है सारी?
सारे ठीक है जी। नुकसान हो गया, कार वाला ठीक हैगा जी।
कार वाला ठीक है? हाँ।
नुकसान हुआ अपना। हाँ जी सर।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
सर, अभी नहीं, कंप्लेन उम्प्लेन कुछ नहीं किया है जी।
ਹਾਂ।
हाँ जी।
ਪੁਲਿਸ ਆਈ ਸੀ?
हाँ जी, कुछ नहीं, कोई कार्रवाई नहीं हुआ अभी।
ਪੁਲਿਸ ਆਈ ਹੈ? बंदे कहाँ के रहने वाले हैं?
बंदे यहीं बगल में हैं, ठेके वाले हैं।
ਨਹੀਂ, ਗੱਡੀ?
गड्डी बगल की हैगी जी।
ਫਗਵਾੜਾ ਵਿਖੇ ਦੇਰ ਰਾਤ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸੈਣੀ ਢਾਬਾ ਗੁਰੂ ਹਰਗੋਬਿੰਦ ਨਗਰ ਨਜ਼ਦੀਕ ਇੱਕ ਬੇਕਾਬੂ ਕਾਰ ਨੇ ਰੇਹੜੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਕਾਰ ਬਿਲਡਿੰਗ ਦੀ ਬੇਸਮੈਂਟ ਵਿੱਚ ਜਾ ਵੜੀ। ਇਸ ਹਾਦਸੇ ਦੌਰਾਨ ਜਿੱਥੇ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾਅ ਹੋ ਗਿਆ, ਉੱਥੇ ਹੀ ਕਾਰ ਅਤੇ ਰੇਹੜੀ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰੇਹੜੀ ਦੇ ਮਾਲਕ ਅਤੇ ਇੱਕ ਹੋਰ ਵਿਅਕਤੀ ਨੇ ਦੱਸਿਆ ਕਿ ਦੇਰ ਰਾਤ ਇੱਕ ਵਜੇ ਦੇ ਕਰੀਬ ਬੇਕਾਬੂ ਕਾਰ ਚਾਲਕ ਨੇ ਉਹਨਾਂ ਦੀ ਰੇਹੜੀ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਜਿੱਥੇ ਰੇਹੜੀ ਨੁਕਸਾਨੀ ਗਈ, ਉੱਥੇ ਹੀ ਕਾਰ ਬਿਲਡਿੰਗ ਦੀ ਬੇਸਮੈਂਟ ਵਿੱਚ ਵੜ ਗਈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਜ਼ਿਕਰਯੋਗ ਹੈ ਕਿ ਹਾਦਸੇ ਤੋਂ ਬਾਅਦ ਕਾਰ ਚਾਲਕ ਵੀ ਬਾਲ-ਬਾਲ ਬਚ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।